ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਇਹਨਾਂ ਨੇ ਅਨੇਕਾਂ ਤੇ ਬਖਸ਼ਿਸ਼ ਕੀਤੀ, ਜਿਨ੍ਹਾਂ ਨੂੰ ਘਟ ਘਟ ਵਿੱਚ ਵੇਖਣ ਦੀ ਅੰਦਰ ਦੀ ਸੋਝੀ ਦੇ ਦਿੱਤੀ। ਕੇਵਲ ਵਿਆਖਿਆ ਨਹੀਂ ਕਿ ਘਟ ਘਟ ਮੈਂ ਹਰਿ ਜੂ ਵਸੈ ਗੁਰੂ ਤੇਗ ਬਹਾਦਰ ਸਾਹਿਬ ਦਾ ਕੇਵਲ ਸ਼ਲੋਕ ਨਹੀਂ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ।
ਮੈਂ ਇੱਕ ਅੱਜ ਆਪ ਨਾਲ ਸਾਖੀ ਸਾਂਝੀ ਕਰਨੀ ਚਾਹਨਾ ਉਸ ਗੁਰਸਿੱਖ ਦੀ, ਜਿਹਨੂੰ ਸਤਿਗੁਰੂ ਨੇ ਸੱਚਮੁੱਚ ਅੰਤਰ ਤੇ ਬਾਹਰ ਗੁਰੂ ਦੀ ਝਲਕੀ ਦਿਖਾ ਦਿੱਤੀ।
ਭਲਾ ਹੈ ਭਲਾ ਰਬਾਬ ਵਜਾਇਂਦਾ ਮਰਦਾਨਾ ਮਜਲਿਸ ਮੀਰਾਸੀ। ਇਹ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ।
ਨਾਮ ਤੋਂ ਆਪ ਸਾਰੇ ਜਾਣੂ ਹੋ।
ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ।
ਸੰਨ ਸੋਲਾਂ ਸੌ ਸੰਤਾਲੀ ਨੂੰ ਉਸ ਪਵਿੱਤਰ ਰੂਹ ਨੇ ਦੇਹ ਧਾਰਨ ਕੀਤੀ ਹੈ
ਆਪੂ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ ਕਰਨਾ ਹੈ।
ਤੇ ਸਤਾਰਾਂ ਸੌ ਅਠਾਰਾਂ ਨੂੰ ਉਹਨਾਂ ਨੇ ਆਪਣੇ ਚੋਲੇ ਨੂੰ ਤਿਆਗਿਆ ਹੈ, ਜਿਨ੍ਹਾਂ ਦੇ ਨਾਮ ਤੋਂ ਸਾਰਾ ਸਿੱਖ ਜਗਤ ਭਲੀ ਭਾਂਤ ਜਾਣੂ ਹੈ। ਜਨਮ ਭੂਮੀ ਉਹਨਾਂ ਦੀ ਸੋਧਰਾ ਹੈ, ਜਿਨ੍ਹਾਂ ਨੂੰ ਅਸੀਂ ਭਾਈ ਸਾਹਿਬ ਭਾਈ ਕਨ੍ਹਈਆ ਜੀ ਕਹਿੰਦੇ ਹਾਂ। ਆਪ ਜੀ ਨੂੰ ਪਤਾ ਹੋਣਾ ਇਹ ਗੁਰੂ ਤੇਗ ਬਹਾਦਰ ਦੇ ਦਰ ਤੋਂ ਨਿਵਾਜੇ ਹੋਏ ਆ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ।
ਭਾਈ ਕਨ੍ਹਈਏ ਸਾਹਿਬ ਤੇ ਭਾਈ ਕਨ੍ਹਈਆ ਜੀ ਤੇ ਬਖਸ਼ਿਸ਼ ਗੁਰੂ ਤੇਗ ਬਹਾਦਰ ਸਾਹਿਬ ਦੀ ਵਰਤੀ।
ਭਲਾ ਹੈ ਭਲਾ ਰਬਾਬ ਵਜਾਇਂਦਾ ਮਰਦਾਨਾ ਮਜਲਿਸ ਮੀਰਾਸੀ। ਸੋ ਇਹ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ।
ਬੜੇ ਪਿਆਰ ਭਰੀ ਇਹ ਇੱਕ ਘਟਨਾ ਹੈ।
ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ।
ਭਾਈ ਕਨ੍ਹਈਆ ਸਾਹਿਬ ਜੀ ਦਾ ਜਨਮ ਹੋਇਆ, ਬੜੇ ਰੱਜੇ ਪੁੱਜੇ ਘਰ 'ਚ ਪੈਦਾ ਹੋਏ।
ਆਪੂ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ ਕਰਨਾ ਹੈ।
ਪਿਤਾ ਬੜੇ ਵੱਡੇ ਸੌਦਾਗਰ ਨੇ, ਘਰ ਨੌਕਰ ਚਾਕਰ ਨੇ, ਕਮੀ ਕਿਸੇ ਚੀਜ਼ ਦੀ ਨਹੀਂ। ਪਰ ਜਨਮ ਤੋਂ ਬਾਅਦ ਹੀ ਅੰਦਰ ਨੂੰ ਗੁਰੂ ਨੇ ਇੱਕ ਬਖਸ਼ੀਸ਼ ਦੇ ਦਿੱਤੀ। ਪੂਰਬਲੀ ਕਮਾਈ ਵੀ ਬੜੀ ਸੀ। ਮੈਂ ਇੱਕ ਆਪ ਨੂੰ ਬੇਨਤੀ ਕਰਾਂ ਕਿ ਇਹ ਪੂਰਬੀ ਪੂਰਬਲੀ ਕਮਾਈ ਨੂੰ ਐਵੇਂ ਨਾ ਆਪਾਂ ਕਹੀ ਜਾਈਏ, ਨਹੀਂ ਜੀ ਇਹ ਤਾਂ ਪੁਰਾ- ਪੂਰਬਲੀ ਕਮਾਈ ਉਹ ਜਿਹੜੀ ਘੰਟਾ ਪਹਿਲਾਂ ਮੈਨੂੰ ਅੱਜ ਸੁਣਨ ਨੂੰ ਮਿਲਦਾ, ਪੂਰਬ ਜਨਮ ਨੂੰ ਮੰਨਣੀ ਨਹੀਂ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ।
ਪਰ ਗੁਰੂ ਸਾਹਿਬ ਤਾਂ ਕਹਿੰਦੇ ਆ, ਪੂਰਬ ਜਨਮ ਹਮ ਤੁਮਰੇ ਸੇਵਕ ਅਬ ਤੋਂ ਮਿਟਿਆ ਨਾ ਜਾਈ, ਪੂਰਬ ਕਰਮ ਅੰਕੁਰ ਜਾ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਭਲਾ ਹੈ ਭਲਾ ਰਬਾਬ ਵਜਾਇਂਦਾ ਮਰਦਾਨਾ ਮਜਲਿਸ ਮੀਰਾਸੀ। ਇਹ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ। ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ। ਆਪੂ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ ਕਰਨਾ ਹੈ।
ਜੋ ਜ਼ਿੰਦਗੀ 'ਚ ਬੰਦਾ ਚੰਗਾ ਕੰਮ ਕਰਦਾ ਹੈ, ਹਰ ਕੀਤਾ ਹੋਇਆ ਕੰਮ ਜਦੋਂ ਪੂਰਬਲਾ ਬਣ ਜਾਂਦਾ, ਪਤਾ ਨਹੀਂ ਉਸ ਕੰਮ ਨੇ ਕਿੰਨੀ ਕੁ ਬਖਸ਼ਿਸ਼ ਬੰਦੇ ਨੂੰ ਦੇ ਦੇਣੀ ਹੈ। ਇਸ ਬੱਚੇ ਅੰਦਰ ਲਗਨ ਲੱਗ ਗਈ। ਪਰਮਾਰਥ ਦਾ ਢੰਡਾਊ ਬੈਰਾਗੀ ਸੀ, ਪਰ ਸਭ ਤੋਂ ਪਹਿਲਾਂ ਸੀ ਜੀ ਘਰ 'ਚ ਕਮੀ ਨਹੀਂ ਸੀ ਪੈਸੇ ਦੀ। ਜਦੋਂ ਇਹਨੇ ਸੁਰਤ ਸੰਭਾਲੀ ਆਪਣੇ ਬੋਝੇ ਵਿੱਚ, ਆਪਣੇ ਗੀਜੇ 'ਚ, ਜਾਂ ਇਹ ਸ਼ਬਦ ਵਰਤੋ ਕਿ ਆਪਣੇ ਉਹਨਾਂ ਨੇ ਜੇਬ ਦੇ ਵਿੱਚ
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ। ਭਲਾ ਹੈ ਭਲਾ ਰਬਾਬ ਵਜਾਇਂਦਾ ਮਰਦਾਨਾ ਮਜਲਿਸ ਮੀਰਾਸੀ।
ਘਰੋਂ ਪੈਸੇ ਲੈ ਜਾਣੇ, ਕੌਡੀਆਂ ਲੈ ਜਾਣੀਆਂ ਖੀਸੇ ਵਿੱਚ ਪਾ ਕੇ ਤੇ ਲੋੜਵੰਦਾਂ ਨੂੰ ਪੈਸੇ ਵੰਡੀ ਜਾਣੇ।
ਸੋ ਇਹ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ। ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ।
ਤੇ ਜਦੋਂ ਥੋੜ੍ਹੀ ਜਿਹੀ ਉਮਰ ਹੋਰ ਹੋਈ ਤੇ ਉਸ ਵਕਤ ਜਿਹੜੀ ਸੀ ਜ਼ੁਲਮ ਦੀ ਇੰਤਹਾ ਸੀ, ਆਪ ਸਭ ਨੂੰ ਪਤਾ ਹੈ।
ਆਪੂ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ ਕਰਨਾ ਹੈ।
ਧੱਕੇ ਨਾਲ ਜਿਹੜੇ ਜ਼ੋਰਾਵਰ ਲੋਕ ਸਨ, ਤਾਕਤ ਵਾਲੇ ਸਨ, ਉਹ ਮਾੜੇ ਬੰਦਿਆਂ ਨੂੰ ਪਕੜ ਕੇ ਉਹਨਾਂ ਦੇ ਸਿਰ ਤੇ ਭਾਰ ਢਵਾਉਂਦੇ ਹੁੰਦੇ ਸਨ ਤੇ ਉਹਦੇ ਬਦਲੇ ਉਸ ਦੇ ਬਦਲੇ ਉਹਨਾਂ ਨੂੰ ਮਜ਼ਦੂਰੀ ਵੀ ਨਹੀਂ ਸਨ ਦਿੰਦੇ। ਵਰਾ- ਉਹ ਉਹ ਬੇਗਾਰੀ ਸਨ।
ਭਾਈ ਸਾਹਿਬ ਨੇ ਕੀ ਦੇਖਣਾ ਕਿ ਜਦੋਂ ਕਿਸੇ ਬਜ਼ੁਰਗ ਨੂੰ ਦੇਖਣਾ ਵੀ ਜ਼ੁਲਮ ਹੋ ਰਿਹਾ ਉਹਦੇ ਤੇ, ਉਹਦੇ ਸਿਰ ਦੇ ਉੱਤੇ ਪੰਡ ਰੱਖੀ ਹੈ, ਤੇ ਉਹਨੇ ਕਹਿਣਾ ਇਹ ਪੰਡ ਮੈਨੂੰ ਚੁਕਾ ਦੇ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ। ਭਲਾ ਹੈ ਭਲਾ ਰਬਾਬ ਵਜਾਇਂਦਾ, ਮਰਦਾਨਾ ਮਜਲਸ ਮੀਰਾਸੀ।
ਕਿੰਨੇ ਮੀਲ ਤੱਕ ਉਹਦਾ ਸਾਹ ਕਢਾ ਦੇਣਾ ਤੇ ਉਹਨੂੰ ਪੈਸੇ ਦੇ ਕੇ ਵਿਦਿਆ ਕਰ ਦੇਣਾ।
ਸਾਡੇ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ।
ਇੱਕ ਦਿਨ ਇਹ ਘਰ ਜਦੋਂ ਆਏ, ਪਤਾ ਲੱਗਾ ਮਾਤਾ ਪਿਤਾ ਨੂੰ ਵੀ ਇਹ ਤਾਂ ਵਿਗਾਰੀਆਂ ਦੀਆਂ ਪੰਡਾਂ ਜਿਹੜੀਆਂ ਨੇ ਸਿਰ ਤੇ ਢੁੰਡਾ ਹੈ।
ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ। ਆਪੂ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ।
ਪਿਤਾ ਜੀ ਗੁੱਸੇ ਹੋਏ। ਉਹਨਾਂ ਕਿਹਾ, ਤੈਨੂੰ ਪਤਾ ਨਹੀਂ ਸਾਡੇ ਕੋਲ ਕਿਸੇ ਚੀਜ਼ ਦੀ ਕਮੀ ਹੈ, ਪੈਸਾ, ਨੌਕਰ ਚਾਕਰ, ਤੈਨੂੰ ਕੀ ਹੋ ਗਿਆ, ਤੂੰ ਉਹਨਾਂ ਬੁੱਢਿਆਂ ਦੀਆਂ ਪੰਡਾਂ ਸਿਰ ਤੇ ਢੋਈ ਜਾਂਦਾ। ਪਿਤਾ ਜੀ ਸਾਹਮਣੇ ਤਾਂ ਚੁੱਪ ਕਰ ਗਏ। ਜਦੋਂ ਮਾਤਾ ਜੀ ਆਏ, ਮਾਂ ਨੇ ਕੋਲ ਬਿਠਾ ਕੇ ਪੁੱਛਿਆ, ਕਹਿਣ ਲੱਗੀ, ਬੇਟਾ ਵੇਖ, ਅਸੀਂ ਸਮਾਜ ਵਿੱਚ ਰਹਿੰਦੇ ਹਾਂ, ਬਰਾਦਰੀ ਵਿੱਚ ਰਹਿੰਦੇ ਹਾਂ, ਲੋਕੀ ਸਾਨੂੰ ਕੀ ਕਹਿਣਗੇ?
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ। ਭਲਾ ਹੈ ਭਲਾ ਰਬਾਬ ਵਜਾਇਂਦਾ, ਮਰਦਾਨਾ ਮਜਲਸ ਮੀਰਾਸੀ।
ਇੰਨੇ ਸਰਦੇ ਪੁੱਜਦੇ ਰੱਜੇ ਪੁੱਜੇ ਘਰ ਦਾ ਮੁੰਡਾ ਬਾਹਰ ਕੌਡੀਆਂ ਪਾ ਕੇ ਤੂੰ ਗਰੀਬਾਂ 'ਚ ਵਿਚਰਦਾ ਰਹਿੰਦਾ, ਪਾਂਡੀ ਬਣ ਕੇ ਪੰਡਾਂ ਚੁੱਕੀ ਜਾਂਦਾ, ਕੀ ਕਹਿਣਗੇ ਲੋਕ?
ਸਾਡੇ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ। ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ। ਆਪੂ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ ਕਰਨਾ ਹੈ।
ਜਦੋਂ ਮਾਂ ਨੇ ਇੰਨੇ ਸ਼ਬਦ ਕਹਿ ਗੱਲ ਸੁਣਨ ਵਾਲੀ ਜੇ ਅੱਖਾਂ ਭਰ ਕੇ ਕਹਿਣ ਲੱਗੇ, ਮਾਂ ਜੇ ਮੇਰੇ ਕਰਕੇ ਤੁਹਾਡੀ ਬਦਨਾਮੀ ਹੁੰਦੀ ਏ, ਜਦੋਂ ਤੈਨੂੰ ਕੋਈ ਕਹੇ ਵੀ ਤੇਰਾ ਮੁੰਡਾ ਇਹ ਕਰਦਾ ਏ, ਤੂੰ ਇੱਕ ਗੱਲ ਸਮਝੀ, ਮੇਰੇ ਘਰ ਵਿੱਚ ਇੱਕ ਕਮਲਾ ਜੰਮ ਪਿਆ ਹੈ। ਇਹ ਕਹਿ ਦਿਆ ਕਰ ਮੇਰਾ ਪੁੱਤਰ ਕਮਲਾ, ਉਹਨੂੰ ਸਮਝ ਕੋਈ ਨਹੀਂ। ਕਿਸੇ ਨੂੰ ਕੀ ਪਤਾ ਸੀ ਇਹ ਇੱਕ ਅੰਦਰ ਦੀ ਸਿਦਕ ਦੀ ਧੁਨ ਹੈ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ।
ਭਾਈ ਕਨ੍ਹਈਆ ਸਾਹਿਬ ਜੀ ਦੇ ਪਿਤਾ ਜੀ ਦੀ ਮੌਤ ਹੋ ਗਈ, ਅੰਦਰ ਬੈਰਾਗ ਚ ਆ ਗਿਆ।
ਭਲਾ ਹੈ ਭਲਾ ਰਬਾਬ ਵਜਾਇਂਦਾ, ਮਰਦਾਨਾ ਮਜਲਸ ਮੀਰਾਸੀ।
ਪਿਆਰਿਓ, ਭਾਈ ਸਾਹਿਬ ਜੀ ਦੇ ਕੰਨਾਂ 'ਚ ਉਹਨੀ ਦਿਨੀ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਮ੍ਰਿਤ ਬੋਲ ਪਏ।
ਸਾਡੇ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ। ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ।
ਇਹ ਵਿਚਰ ਰਹੇ ਸਨ। ਇੱਕ ਸਿੱਖ ਹੋਏ ਨੇ ਗਜ਼ੂਰ ਦੇ ਭਾਈ ਨਨਵਾ ਜੀ।
ਆਪੂ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ ਕਰਨਾ
ਇਤਿਹਾਸ ਕਹਿੰਦਾ ਉਹ ਨੌਵੇਂ ਪਾਤਸ਼ਾਹ ਦੀ ਬਾਣੀ ਪੜ੍ਹਦੇ ਹੁੰਦੇ ਸਨ। ਬੈਰਾਗ ਵਿੱਚ ਆ ਕੇ, ਵਜਦ ਵਿੱਚ ਆ ਕੇ ਭਾਈ ਕਨ੍ਹਈਆ ਸਾਹਿਬ ਨੇ ਉਹ ਸ਼ਬਦ ਸੁਣਿਆ, ਗੁਰੂ ਤੇਗ ਬਹਾਦਰ ਸਾਹਿਬ ਦੇ ਬੋਲ ਸੁਣੇ ਤੇ ਉਹਨੂੰ ਪੁੱਛਦੇ ਆ, ਇਹ ਬਚਨ ਕਿੰਨਾਂ ਦੇ ਨੇ, ਮੇਰੇ ਅੰਦਰ ਨੂੰ ਧੂਹ ਪਾਉਂਦੇ ਆ। ਇਤਿਹਾਸ ਕਹਿੰਦੇ ਨੇ ਉਹਨਾਂ ਨੇ ਕਿਹਾ ਇਹ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਨੇ। ਭਾਈ ਕਨ੍ਹਈਆ ਸਾਹਿਬ ਕੁਛ ਵਿਦਵਾਨ ਕਹਿੰਦੇ ਨੇ ਡਰੌਲੀ ਹਜ਼ੂਰ ਨੂੰ ਆ ਕੇ ਮਿਲੇ, ਕੁਛ ਕਹਿੰਦੇ ਨੇ ਸਤਿਗੁਰੂ ਦੇ ਚਰਨਾਂ ਵਿੱਚ ਜਦੋਂ ਆਏ ਅਨੰਦਪੁਰ ਸਾਹਿਬ ਪਹੁੰਚੇ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ। ਭਲਾ ਹੈ ਭਲਾ ਰਬਾਬ ਵਜਾਇਂਦਾ, ਮਰਦਾਨਾ ਮਜਲਸ ਮੀਰਾਸੀ।
ਮੇਰੇ ਕਹਿਣ ਤੋਂ ਮੁਰਾਦ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਆ ਗਏ।
ਸਾਡੇ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ।
ਮਹਾਰਾਜ ਜੀ ਨੇ ਸੇਵਾ ਕੀ ਲਾਈ, ਪਾਣੀ ਭਰ ਕੇ ਲਿਆਓ।
ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ। ਆਪੂ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ ਕਰਨਾ ਹੈ।
ਹਜ਼ੂਰ ਦੇ ਦਰਸ਼ਨ ਕੀਤੇ, ਅੰਦਰ ਨੂੰ ਠੰਡ ਪੈ ਗਈ। ਪਾਣੀ ਭਰ ਕੇ ਲਿਆਉਣਾ, ਕੁਝ ਮੱਟ ਭਰ ਦੇਣੇ ਤੇ ਕੋਈ ਸਤਿਗੁਰਾਂ ਨੇ ਲਿਆਉਣਾ, ਆਪਣੇ ਚਰਨਾਂ 'ਚ ਪਵਾਉਣਾ, ਪਾਣੀ ਡੋਲ ਦੇਣਾ। ਇੱਕ ਨਹੀਂ, ਦੋ ਦਿਨ, ਤਿੰਨ ਦਿਨ ਨਹੀਂ, ਤਕਰੀਬਨ ਤਿੰਨ ਮਹੀਨੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਪਾਣੀ ਮੰਗਾਣਾ, ਡੋਲ ਦੇਣਾ, ਪਰ ਕਦੀ ਇਹ ਫੁਰਨਾ ਹੀ ਨਹੀਂ ਉੱਠਿਆ, ਮਹਾਰਾਜ ਮੈਂ ਇੰਨੀ ਦੂਰੋਂ ਪਾਣੀ ਚੁੱਕ ਕੇ ਲਿਆਉਣਾ, ਤੁਸੀਂ ਇਹਨੂੰ ਡੋਲ ਦਿੰਦੇ ਹੋ, ਬਸ ਪਾਣੀ ਲਿਆਉਣਾ ਡੋਲ ਜਾਣਾ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ।
ਸਤਿਗੁਰੂ ਗੁਰੂ ਤੇਗ ਬਹਾਦਰ ਜੀ ਨੇ ਦੇਖਿਆ ਅੰਦਰ ਭਾਂਡਾ ਤਿਆਰ ਹੋ ਚੁੱਕਾ ਹੈ।
ਭਲਾ ਹੈ ਭਲਾ ਰਬਾਬ ਵਜਾਏਂਦਾ, ਮਰਦਾਨਾ ਮਜਲਸ ਮੀਰਾਸੀ। ਸੋ ਇਹ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ।
ਇਤਿਹਾਸ ਕਹਿੰਦਾ ਹੈ ਕਿ ਜਦੋਂ ਅੱਜ ਪਾਣੀ ਦੀ ਗਾਗਰ ਡੋਲੀ, ਮਹਾਰਾਜ ਜੀ ਨੇ ਸੀਸ ਤੇ ਹੱਥ ਰੱਖਿਆ, ਨੇਤਰ ਭਰ ਕੇ ਭਾਈ ਕਨ੍ਹਈਆ ਜੀ ਨੂੰ ਦੇਖਿਆ ਤੇ ਉਸ ਵਕਤ ਜੋ ਸੰਤ ਰਤਨਮਾਲ ਚ ਲਿਖਿਆ, ਕਹਿਣ ਲੱਗੇ ਅੰਦਰ ਸ਼ਾਂਤ ਹੋ ਗਿਆ, ਸਰੀਰ ਮੇ ਅਸ਼ਰੀਰੀ ਭਾਸਿਆ।
ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ। ਆਪੂੰ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ ਕਰੋ।
ਇਹ ਸ਼ਬਦ ਫਿਰ ਸੁਣਿਓ, ਘਟ ਘਟ ਮੈਂ ਹਰਜੂ ਬਸੈ, ਸਰੀਰ ਮੈਂ ਅਸ਼ਰੀਰੀ ਭਾਸਿਆ। ਇਹਦਾ ਮਤਲਬ ਇਸ ਪੰਜਾਂ ਤੱਤਾਂ ਦੇ ਚੋਲੇ ਵਿੱਚ ਜਿਹੜਾ ਅਸ਼ਰੀਰਿਕ ਹੈ, ਜਿਹੜਾ ਦਿਸਦਾ ਨਹੀਂ, ਉਹਨੂੰ ਆਪਣੇ ਸਰੀਰ ਵਿੱਚੋਂ ਅਸ਼ਰੀਰੀ ਦੀ ਝਲਕ ਮਿਲੀ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ।
ਬਸ ਮਹਾਰਾਜ ਜੀ ਦੇ ਚਰਨਾਂ 'ਚ ਡਿੱਗ ਪਿਆ। ਹਜ਼ੂਰ ਕਹਿੰਦੇ ਆ, ਤੈਨੂੰ ਇੱਕ ਮਿਲ ਗਿਆ ਕਿਣਕਾ, ਹੁਣ ਇਹ ਅੱਗੇ ਜਾ ਕੇ ਸੰਸਾਰ ਤਾਈਂ ਵੰਡ।
ਭਲਾ ਹੈ ਭਲਾ ਰਬਾਬ ਵਜਾਏਂਦਾ, ਮਰਦਾਨਾ ਮਜਲਸ ਮੀਰਾਸੀ। ਸੋ ਇਹ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ। ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ।
ਬਸ ਪਿਆਰਿਓ, ਉਸ ਦਿਨ ਐਸੀ ਬਖਸ਼ਿਸ਼ ਹੋਈ ਕਿ ਉਸ ਮਹਾਂਪੁਰਖ ਬ੍ਰਹਮ ਗਿਆਨੀ ਨੇ ਹਰ ਘਟ ਵਿੱਚ ਉਹਨੂੰ ਦੇਖਿਆ ਨਹੀਂ।
ਆਪੂੰ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ
ਗੁਰੂ ਤੇਗ ਬਹਾਦਰ ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਰਹਿਮਤਾਂ ਵਰਸਾਨ ਲੱਗੇ। ਆਪ ਸਭ ਨੂੰ ਪਤਾ ਜਦੋਂ ਘੇਰਾ ਪਿਆ, ਉਸ ਵਕਤ ਭਾਈ ਕਨ੍ਹਈਆ ਸਾਹਿਬ ਜੀ ਮਸ਼ਕ ਚੁੱਕ ਕੇ, ਗੁਰੂ ਤੇਗ ਬਹਾਦਰ ਦਾ ਨਿਵਾਜਿਆ ਸਿੱਖ ਮਸ਼ਕ ਚੁੱਕ ਕੇ ਜਦੋਂ ਖਾਏ ਪਾਣੀ ਕੋਈ ਕਹਿੰਦਾ, ਉਹਦੇ ਮੂੰਹ ਨਾਲ ਆਪਣਾ ਹੱਥ ਲਾਉਂਦਾ ਹੈ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ।
ਅੱਜ ਵੀ ਮੈਂ ਬੇਨਤੀ ਕਰਾਂਗਾ, ਸਿੱਖ ਜਗਤ ਦੇਸ਼ ਵਿਦੇਸ਼ ਵਿੱਚ ਤੁਸੀਂ ਸਾਰੇ ਭਾਵਨਾ ਸਹਿਤ ਇੰਨੀ ਸੇਵਾ ਪਏ ਕਰਦੇ ਹੋ।
ਭਲਾ ਹੈ ਭਲਾ ਰਬਾਬ ਵਜਾਏਂਦਾ, ਮਰਦਾਨਾ ਮਜਲਸ ਮੀਰਾਸੀ। ਸੋ ਇਹ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ।
ਪਿਆਰਿਓ, ਚੇਤੇ ਰੱਖਿਓ, ਇਹ ਸਮਾਜ ਦਾ ਸੰਗਠਨ ਨਹੀਂ ਕੇਵਲ, ਇਹ ਸੱਚਮੁੱਚ ਗੁਰੂ ਨਾਨਕ ਸਾਹਿਬ ਦੇ ਘਰ ਦੀ ਬਰਕਤ ਹੈ ਜਿਹੜੀ ਤੁਹਾਡੇ ਸੀਨੇ ਵਿੱਚ ਵੀ ਵਰਦੀ ਏ ਤੇ ਤੁਹਾਡੇ ਜੇਬਾਂ ਤੇ ਹੱਥਾਂ ਵਿੱਚ ਵੀ ਵਰਦੀ ਹੈ।
ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ। ਆਪੂੰ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ।
ਉਹਨੇ ਸਭ ਨੂੰ ਪਾਣੀ ਪਿਲਾਣਾ, ਅਖੀਰ ਤੇ ਸ਼ਿਕਾਇਤ ਕੀਤੀ। ਆਪ ਸਭ ਨੂੰ ਪਤਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਬੁਲਾਇਆ, ਭਾਈ ਸਾਹਿਬ ਜੀ ਆਏ, ਨੀਵੀਂ ਪਾਈ। ਹਜ਼ੂਰ ਨੇ ਕਿਹਾ, ਭਾਈ ਕਨ੍ਹਈਆ ਸਾਹਿਬ ਜੀ, ਆਪ ਜੀ ਦੀ ਸ਼ਿਕਾਇਤ ਹੈ। ਹੁਣ ਇੱਥੇ ਵੀ ਮੈਂ ਬੇਨਤੀ ਕਰਾਂ, ਜਿਹਨੂੰ ਗੁਰੂ ਅੰਦਰ ਦੀ ਜਿੰਨੀ ਸੁਰਤ ਜਣਾਏ, ਸੁਰਤ ਨਾਲ ਜਣਾਏ, ਓਨੀ ਸਮਝ ਪੈਂਦੀ ਏ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ।
ਸ਼ਿਕਾਇਤ ਕਰਨ ਵਾਲੇ ਵੀ ਤਾਂ ਸਿੱਖ ਨੇ ਤੇ ਪਾਣੀ ਪਿਆਉਣ ਵਾਲਾ ਵੀ ਤਾਂ ਸਿੱਖ ਹੈ ਨਾ।
ਭਲਾ ਹੈ ਭਲਾ ਰਬਾਬ ਵਜਾਏਂਦਾ, ਮਰਦਾਨਾ ਮਜਲਸ ਮੀਰਾਸੀ।
ਉਹਨਾਂ ਕਿਹਾ, ਮਹਾਰਾਜ ਇਹ ਪਾਣੀ ਪਿਆਂਦਾ ਦੁਸ਼ਮਣ ਨੂੰ।
ਸੋ ਇਹ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ।
ਮਹਾਰਾਜ ਨੇ ਕਿਹਾ ਵੀ ਤੁਹਾਡੀ ਸ਼ਿਕਾਇਤ ਆਈ ਏ, ਤੁਸੀਂ ਦੁਸ਼ਮਣ ਨੂੰ ਪਾਣੀ ਪਿਆਂਦੇ ਹੋ।
ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ।
ਕੋਲ ਖਲੋਤਿਆਂ ਨੇ ਕਿਹਾ, ਮਹਾਰਾਜ ਇਹ ਇਹ ਦੁਸ਼ਮਣਾਂ ਨੂੰ ਪਿਆਂਦਾ ਪਾਣੀ, ਅਸੀਂ ਦੁਸ਼ਮਣ ਮਾਰ ਰਹੇ ਹਾਂ।
ਆਪੂੰ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ ਕੀਤੀ ਸੀ ਵੀ ਭਾਈ ਤੁਸੀਂ ਵੀ ਇਹਨਾਂ ਸਾਜ਼ਾਂ ਦੇ ਨਾਲ ਕੀਰਤਨ ਕਰੋ।
ਭਾਈ ਸਾਹਿਬ ਦੇ ਸ਼ਬਦ ਇੱਕ ਵਿਦਵਾਨ ਨੇ ਬੜੇ ਸੋਹਣੇ ਕਹੇ, ਕਹਿਣ ਲੱਗੇ, ਦਾਤਾ ਇਹ ਤੀਰਾਂ ਤਲਵਾਰਾਂ ਨਾਲ ਦੁਸ਼ਮਣ ਮਾਰਦੇ ਨੇ ਤੇ ਮੈਂ ਫੱਟੜ ਹੋਏ ਦੇ ਮੂੰਹ ਵਿੱਚ ਜਦੋਂ ਪਾਣੀ ਪਾਨਾ, ਮੈਂ ਦੁਸ਼ਮਣੀ ਮਾਰਨਾ ਪਿਆ ਵਾਂ। ਸ਼ਬਦ ਸੁਣਨ ਵਾਲੇ ਨੇ, ਮੈਂ ਦੁਸ਼ਮਣੀ ਦਾ ਬੀਜ ਮਾਰਨਾ ਪਿਆ ਵਾਂ। ਮਹਾਰਾਜ ਮੈਂ ਕਿਸੇ ਦੁਸ਼ਮਣ ਨੂੰ ਨਹੀਂ ਪਾਣੀ ਪਿਲਾਇਆ, ਮੈਂ ਡਿੱਗੇ ਹੋਏ ਨੂੰ ਪਾਣੀ ਪਿਲਾਨਾ।
ਬਹੁਤ ਭਲਾ ਸਾਜ਼ ਹੈ ਇਹ ਜੀ, ਅਕਾਲ ਪੁਰਖ ਦੇ ਨਾਲ ਮਿਲਾਪ ਕਰਾਉਣ ਵਾਲਾ ਸਾਜ਼ ਹੈ ਇਹ।
ਦੂਜੀ ਗੱਲ, ਕਿ ਮੈਨੂੰ ਜਦੋਂ ਕੋਈ ਕਹਿੰਦਾ ਪਾਣੀ, ਮੈਨੂੰ ਉਹਦੇ ਵਿੱਚੋਂ ਸੱਚ ਏ ਕੋਈ ਦੁਸ਼ਮਣ ਨਹੀਂ ਦਿਸਦਾ, ਉਸ ਆਵਾਜ਼ ਵਿੱਚੋਂ ਤੇਰੀ ਆਵਾਜ਼ ਸੁਣਾਈ ਦਿੰਦੀ।
ਭਲਾ ਕਲਾਰਬਾਬ ਵਜਾਇਂਦਾ ਮਰਦਾਨਾ ਮਜਲਸ ਕੀ ਆਸ ਹੈ। ਤੇ ਗੁਰੂ ਦੇ ਸਾਡੇ ਪਿਆਰੇ ਸਾਜ਼ ਨੇ, ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਇਹਨਾਂ ਸਾਜ਼ਾਂ ਨਾਲ ਬਹੁਤ ਪਿਆਰ ਕੀਤਾ, ਆਪੂ ਵਜਾਏ ਤੇ ਗੁਰਸਿੱਖਾਂ ਨੂੰ ਵੀ ਤਾਕੀਦ।
ਮਹਾਰਾਜ ਜੀ ਦੇ ਨੇਤਰ ਭਰ ਆਏ। ਇਹ ਹੈ ਘਟ ਘਟ ਵਿੱਚ।